ਮੌਨਸੂਨ ਦਾ ਕਹਿਰ ਚੰਬਾ ਜ਼ਿਲ੍ਹੇ ਦੇ ਵਿੱਚ ਆਪਣਾ ਭਿਆਨਕ ਰੂਪ ਦਿਖਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਬਾ ਜ਼ਿਲ੍ਹਾ ਦੀਆਂ, ਜਿੱਥੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ ਤੇ ਫਸਲ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਚੰਬਾ ਜ਼ਿਲ੍ਹਾ ਦੇ ਚੁਰਾਹ ਸਬ ਡਿਵੀਜ਼ਨ ਦੇ ਪਿੰਡ ਹੇਲ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਆਮ ਜਨਜੀਵਨ ਠੱਪ ਹੋ ਕੇ ਰਹਿ ਗਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਤੁਹਾਨੂੰ ਸ਼ਿਮਲਾ ਦੀਆਂ ਵੀ ਦਿਖਾਉਂਦੇ ਹਾਂ, ਜਿੱਥੇ ਲਗਾਤਾਰ ਪੈ ਰਹੇ ਮੀਂਹ ਨੇ ਭਾਰੀ ਨੁਕਸਾਨ ਕੀਤਾ ਹੈ। ਸ਼ਿਮਲਾ ਦਾ ਨੋਟੀ ਖੱਡ ਭਾਰੀ ਬਾਰਿਸ਼ ਦੇ ਕਾਰਨ ਹੜ੍ਹ ਵਰਗੀ ਸਥਿਤੀ ਦੇ ਹਾਲਾਤ ਦੇ ਵਿੱਚ ਬਣਿਆ ਹੋਇਆ ਹੈ। ਸ਼ਿਮਲਾ ਨੂੰ ਆਉਣ ਵਾਲੀਆਂ ਪਾਣੀ ਦੀਆਂ ਪਾਈਪਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਕਈ ਥਾਵਾਂ ਤੇ ਸੜਕ ਵੀ ਪਾਣੀ ਦੇ ਵਿੱਚ ਵਹਿ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦੇ ਕਾਰਨ ਇਹ ਮਲਬਾ ਹੜ੍ਹ ਕੇ ਆਇਆ ਹੈ। ਕਈ ਵਾਹਨ ਇਸ ਮਲਬੇ ਦੇ ਵਿੱਚ ਦਬ ਗਏ ਨੇ, ਸੜਕ ਵੀ ਬੰਦ ਹੋ ਗਈ ਹੈ। ਲੰਬੇ ਰਾਹਤ ਕਾਰਜ ਪਿੱਛੋਂ ਹੁਣ ਸੜਕ ਵਾਹਨਾਂ ਦੇ ਲਈ ਖੋਲ੍ਹੀ ਗਈ ਹੈ। ਸ਼ਿਮਲਾ ਦੇ ਬੱਸ ਸਟੈਂਡ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਮੌਨਸੂਨ ਦਾ ਕਹਿਰ ਚੰਬਾ ਜ਼ਿਲ੍ਹੇ ਦੇ ਵਿੱਚ ਆਪਣਾ ਭਿਆਨਕ ਰੂਪ ਦਿਖਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਬਾ ਜ਼ਿਲ੍ਹਾ ਦੀਆਂ, ਜਿੱਥੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ ਤੇ ਫਸਲ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਚੰਬਾ ਜ਼ਿਲ੍ਹਾ ਦੇ ਚੁਰਾਹ ਸਬ ਡਿਵੀਜ਼ਨ ਦੇ ਪਿੰਡ ਹੇਲ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਆਮ ਜਨਜੀਵਨ ਠੱਪ ਹੋ ਕੇ ਰਹਿ ਗਿਆ ਹੈ। ਇਸ ਦੇ ਨਾਲ ਹੀ ਤਸਵੀਰਾਂ ਤੁਹਾਨੂੰ ਸ਼ਿਮਲਾ ਦੀਆਂ ਵੀ ਦਿਖਾਉਂਦੇ ਹਾਂ, ਜਿੱਥੇ ਲਗਾਤਾਰ ਪੈ ਰਹੇ ਮੀਂਹ ਨੇ ਭਾਰੀ ਨੁਕਸਾਨ ਕੀਤਾ ਹੈ। ਸ਼ਿਮਲਾ ਦਾ ਨੋਟੀ ਖੱਡ ਭਾਰੀ ਬਾਰਿਸ਼ ਦੇ ਕਾਰਨ ਹੜ੍ਹ ਵਰਗੀ ਸਥਿਤੀ ਦੇ ਹਾਲਾਤ ਦੇ ਵਿੱਚ ਬਣਿਆ ਹੋਇਆ ਹੈ। ਸ਼ਿਮਲਾ ਨੂੰ ਆਉਣ ਵਾਲੀਆਂ ਪਾਣੀ ਦੀਆਂ ਪਾਈਪਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਕਈ ਥਾਵਾਂ ਤੇ ਸੜਕ ਵੀ ਪਾਣੀ ਦੇ ਵਿੱਚ ਵਹਿ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦੇ ਕਾਰਨ ਇਹ ਮਲਬਾ ਹੜ੍ਹ ਕੇ ਆਇਆ ਹੈ। ਕਈ ਵਾਹਨ ਇਸ ਮਲਬੇ ਦੇ ਵਿੱਚ ਦਬ ਗਏ ਨੇ, ਸੜਕ ਵੀ ਬੰਦ ਹੋ ਗਈ ਹੈ। ਲੰਬੇ ਰਾਹਤ ਕਾਰਜ ਪਿੱਛੋਂ ਹੁਣ ਸੜਕ ਵਾਹਨਾਂ ਦੇ ਲਈ ਖੋਲ੍ਹੀ ਗਈ ਹੈ। ਸ਼ਿਮਲਾ ਦੇ ਬੱਸ ਸਟੈਂਡ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।